ਡੇਰਾ ਸੱਚਾ ਸੌਦਾ ਸਰਸਾ ਵੱਲੋਂ, ਮਾਨਵਤਾ ਭਲਾਈ ਕੇਂਦਰ ਵੱਲੋਂ ਜੋ ਗੁਰੂ ਜੀ ਨੇ ਸੰਗਤ ਨੂੰ ਪ੍ਰੇਰਿਤ ਕੀਤਾ ਬਈ ਅੱਤ ਦੀ ਗਰਮੀ ਪੈ ਰਹੀ ਆ, ਬਈ ਸਾਰੇ ਜੀਵਾਂ ਨੂੰ, ਇਨਸਾਨ ਨੂੰ ਤੇ ਪਸ਼ੂ ਪੰਛੀਆਂ ਨੂੰ ਉਹਨਾਂ ਦਾ ਪਾਣੀ ਦਾ ਇੰਤਜ਼ਾਮ ਹੋਣਾ ਚਾਹੀਦਾ। ਸਾਰੀ ਸਾਧ ਸੰਗਤ ਨੇ ਇਹ ਜੋ ਪਿਤਾ ਜੀ ਦਾ ਜੋ ਆਦੇਸ਼ ਹੈ ਉਸ ਨੂੰ ਮੰਨਦੇ ਹੋਏ ਉਸ ਤੋਂ ਬਾਅਦ ਦੇ ਵਿੱਚ ਇੱਥੇ ਛਬੀਲ ਲਾਉਣ ਦਾ ਇੱਕ ਅਸੀਂ ਇਰਾਦਾ ਕੀਤਾ। ਸਾਨੂੰ 2 ਦਿਨ ਤੋਂ ਇੱਥੇ ਛਬੀਲ ਲੱਗੀ ਹੋਈ ਹੈ ਚੰਡੀਗੜ੍ਹ ਰੋਡ ਦੇ ਉੱਤੇ, ਤੇ ਇਹਦੇ ਵਿੱਚ ਲੋਕ ਜਿਹੜੇ ਆਉਂਦੇ ਆ ਇਹ ਬਹੁਤ ਹੀ ਪਿਆਸੇ ਆ, ਉਹਨਾਂ ਨੂੰ ਪਾਣੀ ਦੀ ਜੋ ਗਲਾ ਸੁੱਕਿਆ ਹੁੰਦਾ ਵਾ। ਜੋ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਕੇਂਦਰ ਵੱਲੋਂ ਚਲਾਈਆਂ ਹੋਈਆਂ ਜਿਹੜੀਆਂ ਲੋਕ ਭਲਾਈ ਜਿਹੜੀਆਂ ਸਕੀਮਾਂ ਨੇ ਲੋਕਾਂ ਦੇ ਭਲੇ ਦੇ ਲਈ, ਤੇ ਉਹ ਜੋ ਪ੍ਰੇਰਿਤ ਕੀਤਾ ਉਹਦੇ ਸਦਕੇ ਅੱਜ ਸਾਰੀ ਸਾਧ ਸੰਗਤ ਇਹ ਕਰ ਰਹੇ ਉਪਰਾਲਾ ਕੀਤਾ ਵਾ। ਇੱਥੇ ਕਈ ਜਨਤਾ ਦੇ ਬੰਦੇ ਆਉਂਦੇ ਆ, ਬਹੁਤ ਹੀ ਸ਼ਰਧਾਲੂ ਨੇ ਜਿਹੜੇ ਕਿ ਇਸ ਚੀਜ਼ ਤੋਂ ਖੁਸ਼ ਹੋ ਕੇ ਉਹ ਕਹਿੰਦੇ ਆ ਵੀ ਕਮਾਲ ਹੈ, ਤੁਸੀਂ ਜਿਹੜਾ ਆਹ ਮਟਕੇ ਲਾਏ ਆ ਇਹ ਇੱਕ ਨਵੀਂ ਚੀਜ਼ ਆ। ਇਹ ਗੁਰੂ ਜੀ ਦਾ ਉਪਦੇਸ਼ ਆ। ਉਹਨਾਂ ਨੇ ਦੱਸਿਆ ਵਾ ਵੀ ਪਹਿਲਾਂ ਜਿਹੜਾ ਹੁੰਦਾ ਸੀਗਾ, ਪਹਿਲਾਂ ਬਰਫ਼ ਨਹੀਂ ਹੁੰਦੀ ਸੀਗੀ, ਪਹਿਲਾਂ ਸਾਰੇ ਲੋਕ ਮਿੱਟੀ ਦੇ ਘੜਿਆਂ ਵਿੱਚ ਪਾਣੀ ਪੀਂਦੇ ਸੀਗੇ। ਮਟਕੇ ਦਾ ਪਾਣੀ ਬਹੁਤ ਪਸੰਦ ਕਰ ਰਹੇ ਆ ਲੋਕ। ਉਹ ਕਹਿੰਦੇ ਇੱਥੇ ਪੁੱਛਦੇ ਆ ਵੀ ਇਹ ਤਾਂ ਕਮਾਲ ਆ, ਇਹ ਤਾਂ ਤੁਸੀਂ ਬਹੁਤ ਹੀ ਵਧੀਆ ਕੀਤਾ ਸੰਗਤ ਨੂੰ ਕਹਿੰਦੇ। ਹੁਣੀ ਹੁਣੀ ਗੱਡੀ ਆਈ ਹੈ ਦਿੱਲੀ ਦੀ, ਆ ਸਾਡੇ ਕੋਲ ਆ ਕੇ ਗਈ ਆ। ਉਹਨਾਂ ਨੇ ਜਦੋਂ ਇੱਥੇ ਪਾਣੀ ਪੀਤਾ, ਪੀਣ ਤੋਂ ਬਾਅਦ ਵਿੱਚ ਉਹਨਾਂ ਨੇ ਜਿਹੜਾ 500 ਰੁਪਈਆ ਉਹਨਾਂ ਨੇ ਕੱਢ ਕੇ ਦਿੱਤਾ, ਉਹ ਅਸੀਂ ਉਹਨੂੰ ਕਿਹਾ ਭਾਈ ਇਹ ਇੱਥੇ ਫ੍ਰੀ ਸੇਵਾ ਵਾ, ਇਹਦੇ ਵਿੱਚ ਕੋਈ ਵੀ ਇਹ ਪੈਸਾ ਨਹੀਂ ਲਿਆ ਜਾਂਦਾ ਹੈਗਾ। ਉਹ ਕਹਿੰਦੇ ਦਿੱਲੀ ਤਾਂ ਸਾਡੇ ਕੋਲ ਪੈਸਾ ਲਿਆ ਜਾਂਦਾ ਵਾ। ਮੈਂ ਕਿਹਾ ਵੀ ਦਿੱਲੀ ਪੈਸਾ ਲਿਆ ਜਾਂਦਾ, ਲੇਕਿਨ ਇੱਥੇ ਪੰਜਾਬ ਦੇ ਵਿੱਚ ਕੋਈ ਪੈਸਾ ਨਹੀਂ ਇਸ ਤਰ੍ਹਾਂ ਛਬੀਲਾਂ ਦਾ ਲਿਆ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Chirag News channel ਤੇ ਤੁਹਾਡਾ ਦੋਸਤ ਮਿਲਨ ਸਿੰਘ। ਜੇਕਰ ਲੁਧਿਆਣਾ ਸ਼ਹਿਰ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਲਗਾਤਾਰ ਗਰਮੀ ਦਾ ਜਿਹੜਾ ਤਾਪਮਾਨ ਹੈ ਲਗਾਤਾਰ ਵੱਧਦਾ ਨਜ਼ਰ ਆ ਰਿਹਾ। ਸੋ ਇਸੇ ਤਰ੍ਹਾਂ ਹੀ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਤੁਸੀਂ ਦੇਖ ਸਕਦੇ ਹੋ ਡੇਰਾ ਸੱਚਾ ਸੌਦਾ ਦੇ ਵੱਲੋਂ ਜਿਹੜੀ ਆ ਪੂਰੇ ਸ਼ਰਧਾਲੂਆਂ ਦੇ ਵੱਲੋਂ ਜਿਹੜੀ ਹੈ ਠੰਡੇ ਜਲ ਦੀ ਛਬੀਲ ਲਗਾ ਦਿੱਤੀ ਗਈ। ਲੇਕਿਨ ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਪਹਿਲਾਂ ਜ਼ਮਾਨੇ ਦੇ ਵਿੱਚ ਜਿਹੜੇ ਨੇ ਘੜੇ ਲਗਾਏ ਹੋਏ ਸੀਗੇ, ਲੇਕਿਨ ਉਹ ਪਹਿਲਾਂ ਘੜਿਆਂ ਦਾ ਪਾਣੀ ਲੋਕ ਪੀਂਦੇ ਸੀ, ਲੇਕਿਨ ਹੁਣ ਫਰਿੱਜਾਂ ਦਾ ਵੀ ਲੋਕ ਪਾਣੀ ਪੀਂਦੇ। ਕਿਤੇ ਨਾ ਕਿਤੇ ਘੜੇ ਵੀ ਜਿਹੜੇ ਨੇ ਪਹਿਲਾਂ ਜ਼ਮਾਨੇ ਦੇ ਵਿੱਚ ਨਜ਼ਰ ਆਉਂਦੇ ਸੀ, ਲੇਕਿਨ ਹੁਣ ਗੱਲਬਾਤ ਵੀ ਕਰਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ ਜੋ ਬਲਬੀਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਇਹਨਾਂ ਨਾਲ ਕਰਾਂਗੇ। ਸਰ, ਕਿਸ ਤਰ੍ਹਾਂ ਦਾ ਲੱਗਿਆ ਵੀ ਮਨ ਦੇ ਵਿੱਚ ਕਿਸ ਤਰ੍ਹਾਂ ਖਿਆਲ ਹੋਇਆ, ਗਰਮੀ ਦਾ ਜਿਹੜਾ ਲਗਾਤਾਰ ਤਾਪਮਾਨ ਵੱਧ ਰਿਹਾ ਉਸ ਨੂੰ ਲੈ ਕੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਚੰਡੀਗੜ੍ਹ ਰੋਡ ਤੇ ਠੰਡੇ ਜਲ ਦੀ ਜਿਹੜੀ ਛਬੀਲ ਲਗਾਤੀ?
ਇਸ ਤਰ੍ਹਾਂ ਜੀ ਡੇਰਾ ਸੱਚਾ ਸੌਦਾ ਸਰਸਾ ਵੱਲੋਂ, ਮਾਨਵਤਾ ਭਲਾਈ ਕੇਂਦਰ ਵੱਲੋਂ ਜੋ ਗੁਰੂ ਜੀ ਨੇ ਸੰਗਤ ਨੂੰ ਪ੍ਰੇਰਿਤ ਕੀਤਾ ਬਈ ਅੱਤ ਦੀ ਗਰਮੀ ਪੈ ਰਹੀ ਆ, ਬਈ ਸਾਰੇ ਜੀਵਾਂ ਨੂੰ, ਇਨਸਾਨ ਨੂੰ ਤੇ ਪਸ਼ੂ ਪੰਛੀਆਂ ਨੂੰ ਉਹਨਾਂ ਦਾ ਪਾਣੀ ਦਾ ਇੰਤਜ਼ਾਮ ਹੋਣਾ ਚਾਹੀਦਾ, ਕਿਉਂਕਿ ਅਸੀਂ ਫਿਰ ਸਾਰੀ ਸਾਧ ਸੰਗਤ ਨੇ ਇਹ ਜੋ ਪਿਤਾ ਜੀ ਦਾ ਜੋ ਆਦੇਸ਼ ਹੈ, ਉਸ ਨੂੰ ਮੰਨਦੇ ਹੋਏ ਉਸ ਤੋਂ ਬਾਅਦ ਦੇ ਵਿੱਚ ਇੱਥੇ ਛਬੀਲ ਲਾਉਣ ਦਾ ਇੱਕ ਅਸੀਂ ਇਰਾਦਾ ਕੀਤਾ। ਸਾਨੂੰ 2 ਦਿਨ ਤੋਂ ਇੱਥੇ ਛਬੀਲ ਲੱਗੀ ਹੋਈ ਹੈ ਚੰਡੀਗੜ੍ਹ ਰੋਡ ਦੇ ਉੱਤੇ, ਤੇ ਇਹਦੇ ਵਿੱਚ ਲੋਕ ਜਿਹੜੇ ਆਉਂਦੇ ਆ, ਇਹ ਬਹੁਤ ਹੀ ਪਿਆਸੇ ਆ। ਉਹਨਾਂ ਨੂੰ ਪਾਣੀ ਦੀ ਜੋ ਗਲਾ ਸੁੱਕਿਆ ਹੁੰਦਾ ਵਾ, ਲੋਕਾਂ ਨੂੰ ਪਾਣੀ ਦੀ ਲੋੜ ਆ। ਪਾਣੀ ਉਹ ਬੋਤਲਾਂ ਵਿੱਚ ਪਾਣੀ ਭਰਦੇ ਆ, ਉਦੋਂ ਬਾਅਦ ਦੇ ਵਿੱਚ ਉਹਨਾਂ ਦੀ ਪਿਆਸ ਬੁਝਦੀ ਆ। ਤੇ ਜੋ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਕੇਂਦਰ ਵੱਲੋਂ ਚਲਾਈਆਂ ਹੋਈਆਂ ਜਿਹੜੀਆਂ ਲੋਕ ਭਲਾਈ ਜਿਹੜੀਆਂ ਸਕੀਮਾਂ ਨੇ ਲੋਕਾਂ ਦੇ ਭਲੇ ਦੇ ਲਈ, ਤੇ ਉਹ ਜੋ ਪ੍ਰੇਰਿਤ ਕੀਤਾ, ਉਹਦੇ ਸਦਕੇ ਅੱਜ ਸਾਰੀ ਸਾਧ ਸੰਗਤ ਇਹ ਕਰ ਰਹੇ ਉਪਰਾਲਾ ਕੀਤਾ ਵਾ, ਸਾਧ ਸੰਗਤ ਵੱਲੋਂ ਹੀ ਕੀਤਾ। ਇੱਥੇ ਕਈ ਜਨਤਾ ਦੇ ਬੰਦੇ ਆਉਂਦੇ ਆ, ਬਹੁਤ ਹੀ ਸ਼ਰਧਾਲੂ ਨੇ, ਜਿਹੜੇ ਕਿ ਇਸ ਚੀਜ਼ ਤੋਂ ਖੁਸ਼ ਹੋ ਕੇ ਉਹ ਕਹਿੰਦੇ ਆ ਵੀ ਕਮਾਲ ਹੈ, ਤੁਸੀਂ ਜਿਹੜਾ ਆਹ ਮਟਕੇ ਲਾਏ ਆ, ਇਹ ਇੱਕ ਨਵੀਂ ਚੀਜ਼ ਆ। ਇਹ ਗੁਰੂ ਜੀ ਦਾ ਉਪਦੇਸ਼ ਆ। ਉਹਨਾਂ ਨੇ ਦੱਸਿਆ ਵਾ ਵੀ ਪਹਿਲਾਂ ਜਿਹੜਾ ਹੁੰਦਾ ਸੀਗਾ, ਪਹਿਲਾਂ ਬਰਫ਼ ਨਹੀਂ ਹੁੰਦੀ ਸੀਗੀ, ਪਹਿਲਾਂ ਸਾਰੇ ਲੋਕ ਮਿੱਟੀ ਦੇ ਘੜਿਆਂ ਵਿੱਚ ਪਾਣੀ ਪੀਂਦੇ ਸੀਗੇ। ਤੇ ਉਹਨਾਂ ਨੇ ਇਹ ਚੀਜ਼ ਦੱਸੀ ਹੋਈ ਆ। ਪੁਰਾਣੀ ਜਿਹੜੀ ਸਭਿਅਤਾ ਆਪਣੇ ਪੰਜਾਬ ਦੀ, ਉਹਨੂੰ ਪ੍ਰੇਰਿਤ ਹੋ ਕੇ ਸੰਗਤ ਨੇ ਇਹ ਮਟਕੇ ਲਿਆਂਦੇ ਮਿੱਟੀ ਦੇ। ਇਹ ਮਿੱਟੀ ਦੇ ਮਟਕੇ ਲਿਆ ਕੇ ਤੇ ਉਹਦੇ ਵਿੱਚ ਪਾਣੀ ਭਰਿਆ। ਪਾਣੀ ਭਰ ਕੇ ਜਿਹਨੇ ਮਟਕੇ ਵਾਲਾ ਪਾਣੀ ਪੀਣਾ, ਉਹ ਮਟਕੇ ਵਾਲਾ ਪਾਣੀ ਪੀ ਰਿਹਾ ਵਾ। ਜਿਹਨੇ ਕੋਈ ਠੰਡਾ ਪਾਣੀ ਪੀਣਾ ਵਾ, ਉਹਦੇ ਵਾਸਤੇ ਅਲੱਗ ਵਾ। ਉਹ ਜਿਸ ਤਰ੍ਹਾਂ ਦਾ ਵੀ ਚਾਹੁੰਦੇ ਆ, ਉਹ ਪੀ ਰਹੇ ਆ। ਮਟਕੇ ਦਾ ਪਾਣੀ ਬਹੁਤ ਪਸੰਦ ਕਰ ਰਹੇ ਆ ਲੋਕ। ਉਹ ਕਹਿੰਦੇ, ਇੱਥੇ ਪੁੱਛਦੇ ਆ ਵੀ ਇਹ ਤਾਂ ਕਮਾਲ ਆ, ਇਹ ਤਾਂ ਤੁਸੀਂ ਬਹੁਤ ਹੀ ਵਧੀਆ ਕੀਤਾ, ਸੰਗਤ ਨੂੰ ਕਹਿੰਦੇ। ਔਰ ਇਹਦੇ ਵਿੱਚ ਸੰਗਤ ਦਾ ਵੀ ਉਤਸ਼ਾਹ ਵੱਧਦਾ ਵਾ, ਕਿਉਂਕਿ ਜਿਹੜੀ ਸੰਗਤ ਜਿਹੜੀ ਆ ਰਹੀ ਜਨਤਾ ਵਾ, ਉਹਨੂੰ ਇਸ ਟਾਈਮ ਇੰਨੀ ਅੱਤ ਦੀ ਗਰਮੀ ਪੈ ਰਹੀ ਆ ਤੇ ਪਾਰਾ ਅੱਤ ਦਾ ਚੜ੍ਹਿਆ ਹੋਇਆ ਵਾ। ਇਸ ਟਾਈਮ ਪਾਣੀ ਕਿਤੋਂ ਪੀਣ ਨੂੰ ਮਿਲ ਨਹੀਂ ਰਿਹਾ, ਤੇ ਇਸ ਕਰਕੇ ਇਹ ਜਿਹੜੀ ਛਬੀਲ ਆ, ਇੱਥੇ ਠੰਡੇ ਪਾਣੀ ਦੀ ਲਾਈ ਗਈ ਆ ਤੇ ਸੰਗਤ ਵੱਲੋਂ, ਪੂਰੇ ਲੁਧਿਆਣੇ ਦੀ ਸਾਧ ਸੰਗਤ ਵੱਲੋਂ ਲਾਈ ਗਈ ਆ। ਤੇ
ਇਹ ਛਬੀਲ ਲਗਾਈ ਗਈ ਹੈ ਸਿਰਫ ਇਹ ਲੁਧਿਆਣਾ ਦੀ, ਜਿਵੇਂ ਚੰਡੀਗੜ੍ਹ ਰੋਡ ਤੇ ਅਸੀਂ ਖੜ੍ਹੇ ਆ ਤੇ ਚੰਡੀਗੜ੍ਹ ਰੋਡ ਤੇ ਤੁਹਾਡੇ ਇੱਥੇ ਲਗਾਈ ਗਈ ਆ, ਤੇ ਪਹਿਲਾਂ ਵੀ ਮਤਲਬ ਵੀ ਲੱਗਦਾ ਵੀ ਇਹ ਕਿਤੇ ਹੋਰ ਥਾਵਾਂ ਦੇ ਉੱਪਰ ਵੀ ਹੈਗੀ ਹੈ ਜਾਂ ਮਤਲਬ ਤੁਹਾਡੇ ਇਸੇ ਏਰੀਏ ਦੇ ਵਿੱਚ ਲੱਗੀ?
ਹਾਂਜੀ, ਲੁਧਿਆਣੇ ਦੇ ਵਿੱਚ ਕਈ ਥਾਵਾਂ ਦੇ ਉੱਤੇ ਜਿਹੜੀ ਆ ਮਾਨਵਤਾ ਭਲਾਈ ਕੇਂਦਰ ਸੱਚਾ ਸੌਦਾ ਵੱਲੋਂ ਜਿਹੜੀ ਸੰਗਤ ਵੱਲੋਂ ਛਬੀਲਾਂ ਲਾਈਆਂ ਗਈਆਂ ਨੇ, ਤੇ ਉਹ ਕਈ ਲੱਗੀਆਂ ਹੋਈਆਂ ਨੇ। ਇੱਕ ਜਲੰਧਰ ਰੋਡ ਤੇ ਵੀ ਲੱਗੀ ਹੋਈ ਆ, ਕਾਫੀ ਜਗ੍ਹਾ ਜਗ੍ਹਾ ਤੇ ਲੱਗੀਆਂ ਹੋਈਆਂ ਨੇ, ਕਿਉਂਕਿ ਗਰਮੀ ਨੂੰ ਦੇਖਦੇ ਹੋਏ ਸਾਰੀ ਸਾਧ ਸੰਗਤ ਨੇ ਜਿਹੜੀ ਹੈ ਇਹ ਸੇਵਾ ਲਈ ਹੋਈ ਆ। ਆਪਣੀ ਮਰਜ਼ੀ ਦੇ ਨਾਲ ਆਪਣੇ ਆਪਣੇ ਵਲੰਟੀਅਰ ਹੋ ਕੇ ਇਹ ਸੇਵਾ ਨਿਭਾ ਰਹੇ ਆ ਸਾਰੇ। ਆਪਣਾ ਜਿਉਂ ਜਿਉਂ 2-2 ਘੰਟੇ ਦੇ ਕੇ ਸਾਰੇ ਬਦਲ ਬਦਲ ਕੇ ਕੰਮ ਕਰ ਰਹੇ ਆ। ਉਹ ਬੜੀ ਉਹਨਾਂ ਨੂੰ ਖੁਸ਼ੀ ਹੋ ਰਹੀ ਆ ਵੀ ਅਸੀਂ ਜਿਹੜੀ ਆਮ ਪਬਲਿਕ ਆ, ਉਹਦੀ ਸੇਵਾ ਕਰ ਸਕੀਏ। ਅਸੀਂ ਉਹਨਾਂ ਨੂੰ ਪਾਣੀ ਪਿਲਾ ਰਹੇ ਸੀਗੇ ਠੰਡਾ, ਤੇ ਉਹਨਾਂ ਦੀ ਜਿਹੜੀ ਉਹ ਸਰੀਰ ਦੇ ਨਾਲ ਠੰਡਕ ਜਾ ਕੇ ਉਹ ਸਾਰਿਆਂ ਨੂੰ ਦੁਆਵਾਂ ਦੇਣ। ਤੇ ਇਸ ਕਰਕੇ ਜਿਹੜੀ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਕੇਂਦਰ ਆ, ਉਹਦੇ ਵੱਲੋਂ ਜਿੰਨੇ ਭਲੇ ਦੇ ਕੰਮ ਕੀਤੇ, ਉਹਦੇ ਵਿੱਚ ਸਭ ਤੋਂ ਵਧੀਆ। ਬਾਕੀ ਹੋਰ ਚਿੜੀਆਂ ਨੂੰ ਵੀ, ਜਾਨਵਰਾਂ ਨੂੰ ਵਾਸਤੇ ਵੀ ਸਾਨੂੰ ਪ੍ਰੇਰਿਤ ਕੀਤਾ ਵੀ ਜਗ੍ਹਾ ਜਗ੍ਹਾ ਉਹਨਾਂ ਵਾਸਤੇ ਪਾਣੀ ਮੁਹੱਈਆ ਕੀਤਾ ਜਾਵੇ। ਸਾਰੀ ਸਾਧ ਸੰਗਤ ਨੇ ਉਹਨਾਂ ਵਾਸਤੇ ਮਿੱਟੀ ਦੇ ਭਾਂਡੇ ਰੱਖੇ ਗਏ, ਉਹਦੇ ਵਿੱਚ ਚੋਗਾ ਪਾਇਆ ਗਿਆ। ਹਰ ਘਰਾਂ ਦੇ ਵਿੱਚ ਜਿਹੜੇ ਪ੍ਰੇਮੀ ਬੰਦੇ ਆ, ਸੱਜਣ ਆ, ਉਹਨਾਂ ਨੇ ਆਪਣੇ ਘਰਾਂ ਦੇ ਮੂਹਰੇ ਪਾਣੀ ਰੱਖਿਆ ਹੋਇਆ, ਕੋਈ ਜੀਵ ਜੰਤੂ ਜਿਹੜਾ ਪਾਣੀ ਤੋਂ ਬਿਨਾਂ ਨਾ ਰਹਿ ਜੇ। ਤੇ
ਕਦੇ ਪਹਿਲਾਂ ਸੋਚਿਆ ਸੀ ਵੀ ਇਸ ਤਰ੍ਹਾਂ ਦੀ ਸੇਵਾ ਵੀ ਸਾਡੇ ਜਿਹੜੇ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਕੀਤੀ ਜਾਊਗੀ? ਲੇਕਿਨ ਡੇਰਾ ਸੱਚਾ ਸੌਦਾ ਦੇ ਗੁਰੂਆਂ ਨੇ ਜਿਵੇਂ ਤੁਹਾਨੂੰ ਸੇਵਾ ਦੇ ਵਿੱਚ ਲਾ ਦਿੱਤਾ, ਇੱਦਾਂ ਦੀ ਫਿਰ ਮਨ ਵਿੱਚ ਖਿਆਲ ਸੀ ਆਇਆ ਸੀ ਪਹਿਲਾਂ ਵੀ ਅਸੀਂ ਵੀ ਰੋਡ ਤੇ ਕੀ ਲੋਕਾਂ ਦਾ ਜਿਹੜਾ ਕੋਈ ਪੁੰਨ ਦਾ ਪਾਣੀ ਪਿਲਾਉਣ ਦਾ ਕੰਮ ਕਰਾਂਗੇ?
ਇਸ ਤਰ੍ਹਾਂ ਇਹ ਜਿਹੜਾ ਕਾਲ ਦਾ ਦੇਸ਼ ਆ, ਇਹਦੇ ਵਿੱਚ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ।
ਬਿਲਕੁਲ ਟਾਈਮ ਨਹੀਂ, ਕਿਸੇ ਕੋਲ ਟਾਈਮ ਨਹੀਂ। ਤੁਸੀਂ ਆਪ ਦੇਖ ਲਓ ਕਿ ਟਾਈਮ ਤੁਹਾਡੇ ਕੋਲ ਨਹੀਂ, ਸਾਡੇ ਕੋਲ ਨਹੀਂ, ਕਿਸੇ ਕੋਲ ਟਾਈਮ ਨਹੀਂ ਹੈਗਾ। ਇੰਨਾ ਘੋਰ ਕਲਯੁੱਗ ਦੇ ਵਿੱਚ ਇਹ ਗੁਰੂ ਜੀ ਦੇ ਉਪਦੇਸ਼ ਦੇ ਨਾਲ ਉਹਨਾਂ ਨੇ ਜੋ ਦੱਸਿਆ ਵਾ ਵੀ ਇਹ ਜਿਹੜੇ ਭਲਾਈ ਜਿਹੜੇ ਦੇ ਕੰਮ ਨੇ, ਜਿਹੜੇ ਲੋਕਾਂ ਦੇ ਭਲੇ ਲਈ, ਤੇ ਉਹ ਉਹਨਾਂ ਨੂੰ ਪ੍ਰੇਰਿਤ ਹੋ ਕੇ ਅਸੀਂ ਸਾਡੇ ਮਨ 'ਚ ਵੀ ਇਹ ਚੀਜ਼ ਆਈ ਵੀ ਉਹਨਾਂ ਨੇ ਉਪਦੇਸ਼ ਕੀਤਾ ਤੇ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਨੇ ਜੋ ਉਪਦੇਸ਼ ਦਿੱਤਾ ਵਾ ਵੀ ਇਹ ਲੋਕਾਂ ਦੇ ਭਲੇ ਲਈ ਕੰਮ ਕਰਨੇ ਆ, ਫਿਰ ਸਾਨੂੰ ਖੁਸ਼ੀ ਹੋਈ, ਅਸੀਂ ਵਲੰਟੀਅਰ ਹੋ ਕੇ ਇਹ ਕੰਮ ਕਰ ਰਹੇ ਆ। ਇਹਦੇ ਵਿੱਚ ਹੁਣ ਜਿਹੜੇ ਲੋਕ ਬਾਗ ਆਉਂਦੇ, ਸਾਨੂੰ ਪੈਸੇ ਦਿੰਦੇ ਆ, ਉਹ ਕਹਿੰਦੇ ਲਓ ਜੀ ਪੈਸੇ ਲੈ ਲਓ, ਇਹਦੇ ਛਬੀਲ 'ਚ ਪੈਸੇ ਪਾਉਣੇ ਆ। ਅਸੀਂ ਮਨਾ ਕਰਦੇ ਆ, ਅਸੀਂ ਕਿਹਾ ਜੀ ਅਸੀਂ ਪੈਸੇ ਨਹੀਂ ਲੈਂਦੇ ਹੈਗੇ।
ਗੱਲ ਬਿਲਕੁਲ ਤੁਸੀਂ ਪੈਸੇ ਦੀ ਜਿਹੜੀ ਕੀਤੀ ਆ, ਜਿਵੇਂ ਕਿ ਹੁਣ ਆਪਾਂ ਜੇਕਰ ਹੁਣ ਲੁਧਿਆਣੇ ਸ਼ਹਿਰ ਨਹੀਂ, ਪੂਰੇ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਜਦੋਂ ਉੱਥੋਂ ਲੁਧਿਆਣੇ ਤੋਂ ਦਿੱਲੀ ਜਾਂਦੇ ਨੇ ਤੇ ਤਾਂ ਦਿੱਲੀ ਦੇ ਵਿੱਚ ਜਿਹੜਾ ਆ ਕਈ ਵਾਰ ਸਾਨੂੰ ਪਾਣੀ ਵੀ ਜਿਹੜਾ ਉੱਥੋਂ ਮੁੱਲ ਲੈਣਾ ਪੈਂਦਾ, ਮੁੱਲ ਲੈ ਕੇ ਪੀਣਾ ਪੈਂਦਾ ਆ।
ਬਿਲਕੁਲ ਜੀ, ਜਿਹੜੇ ਦਿੱਲੀ ਦੇ ਹੁਣੀ ਹੁਣੀ ਗੱਡੀ ਆਈ ਹੈ ਦਿੱਲੀ ਦੀ, ਸਾਡੇ ਕੋਲ ਆ ਕੇ ਗਈ ਆ। ਉਹਨਾਂ ਨੇ ਜਦੋਂ ਇੱਥੇ ਪਾਣੀ ਪੀਤਾ, ਪੀਣ ਤੋਂ ਬਾਅਦ ਵਿੱਚ ਉਹਨਾਂ ਨੇ ਜਿਹੜਾ 500 ਰੁਪਈਆ ਉਹਨਾਂ ਨੇ ਕੱਢ ਕੇ ਦਿੱਤਾ, ਉਹ ਅਸੀਂ ਉਹਨੂੰ ਕਿਹਾ ਭਾਈ ਇਹ ਇੱਥੇ ਫ੍ਰੀ ਸੇਵਾ ਵਾ, ਇਹਦੇ ਵਿੱਚ ਕੋਈ ਵੀ ਇਹ ਪੈਸਾ ਨਹੀਂ ਲਿਆ ਜਾਂਦਾ ਹੈਗਾ। ਉਹ ਕਹਿੰਦੇ ਦਿੱਲੀ ਤਾਂ ਸਾਡੇ ਕੋਲ ਪੈਸਾ ਲਿਆ ਜਾਂਦਾ ਵਾ। ਮੈਂ ਕਿਹਾ ਵੀ ਦਿੱਲੀ ਪੈਸਾ ਲਿਆ ਜਾਂਦਾ, ਲੇਕਿਨ ਇੱਥੇ ਪੰਜਾਬ ਦੇ ਵਿੱਚ ਕੋਈ ਪੈਸਾ ਨਹੀਂ ਇਸ ਤਰ੍ਹਾਂ ਛਬੀਲਾਂ ਦਾ ਲਿਆ ਜਾਂਦਾ। ਛਬੀਲ ਹੋਰ ਵੀ ਕਈ ਸੰਸਥਾਵਾਂ ਲਾਉਂਦੀਆਂ ਨੇ, ਸਾਡੇ ਹੋਰ ਵੀ ਕਈ ਜਿਹੜੇ ਸੱਜਣ ਨੇ ਜਿਹੜੇ ਲਾਉਂਦੇ ਨੇ, ਪਰ ਸਾਡੀ ਇਹ ਮਾਨਵਤਾ ਭਲਾਈ ਕੇਂਦਰ ਵੱਲੋਂ ਇਹ ਬਿਲਕੁਲ ਫ੍ਰੀ ਆ। ਇਸ ਕਰਕੇ ਸੰਗਤਾਂ ਜਿਹੜੀਆਂ ਆਈਆਂ ਨੇ, ਇਹਨਾਂ ਨੂੰ ਜਿਹੜਾ ਪਾਣੀ ਦੀ ਸੇਵਾ ਵਾ ਤੇ ਇਹ ਅਸੀਂ ਫ੍ਰੀ ਕਰ ਰਹੇ ਹਾਂ। ਹੁਣ ਆ ਦੇਖੋ ਬੱਸ ਆਈ ਆ।
ਤਸਵੀਰ ਤੁਹਾਨੂੰ ਦਿਖਾਣੀ ਚਾਹਾਂਗਾ ਕਿ ਸਿਟੀ ਬੱਸ ਵੀ ਰੁਕੀ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੇਵਾਦਾਰ ਇਹਨਾਂ ਦੇ ਜਿਹੜੇ ਆ ਉਹ ਬੱਸ ਦੇ ਵਿੱਚ ਵੀ ਜਿਹੜੇ ਨੇ ਯਾਤਰੀਆਂ ਨੂੰ ਜਿਹੜੇ ਜਿਹੜੇ ਲੋਕ ਸਫ਼ਰ ਕਰ ਰਹੇ ਨੇ ਇਸ ਟਾਈਮ ਵੱਧ ਰਹੀ ਗਰਮੀ ਨੂੰ ਲੈ ਕੇ ਜਿਹੜਾ ਲੋਕਾਂ ਨੂੰ ਜਿਹੜਾ ਆ ਪਾਣੀ ਦੀ ਕਿਸ ਤਰ੍ਹਾਂ ਸੁਵਿਧਾ ਜਿਹੜੀ ਆ ਪਾਣੀ ਦੀ ਜਿਹੜੀ ਤੁਸੀਂ ਦੇਖ ਸਕਦੇ ਹੋ ਬੱਸ ਵੀ ਜਿਹੜੀ ਰੋਕ ਕੇ ਉਹਨਾਂ ਵਿੱਚ ਵੀ ਪ੍ਰੋਵਾਈਡ ਕੀਤੀ ਜਾ ਰਹੀ ਆ। ਜੋ ਬਲਵੀਰ ਸਿੰਘ ਜੀ ਸਾਡੇ ਨਾਲ ਪੂਰੀ ਗੱਲਬਾਤ ਕੀਤੀ ਗਈ ਆ, ਲੇਕਿਨ ਉੱਥੇ ਦੇ ਜੋ ਲੋਕ ਹੈਗੇ ਨੇ ਸੋ ਉਹਨਾਂ ਨਾਲ ਹੋਰ ਗੱਲਬਾਤ ਕਰ। ਤੁਸੀਂ ਇੱਕ ਮੈਸੇਜ ਕੀ ਲੋਕਾਂ ਨੂੰ ਦੇਣਾ ਚਾਹੋਗੇ, ਜਿਹੜੀ ਗਰਮੀ ਜ਼ਿਆਦਾ ਵੱਧ ਰਹੀ ਹੈ, ਲੋਕ ਕਿਸ ਤਰ੍ਹਾਂ ਜਿਹੜਾ ਕਿ ਜੇਕਰ ਜ਼ਰੂਰਤਮੰਦ ਲੋਕਾਂ ਨੂੰ ਬਾਹਰ ਨਿਕਲਣਾ ਚਾਹੀਦਾ ਜਾਂ ਕਿਸ ਤਰ੍ਹਾਂ?
ਦੇਖੋ ਜੀ, ਅੱਤ ਦੀ ਗਰਮੀ ਪੈ ਰਹੀ ਆ, ਇਹਦੇ ਵਿੱਚ ਸਰਕਾਰ ਵੱਲੋਂ ਵੀ ਆਦੇਸ਼ ਹੈਗਾ ਵੀ ਆਪਾਂ ਨੂੰ ਗਰਮੀ ਦੇ ਵਿੱਚ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ, ਕਿਉਂਕਿ ਅੱਤ ਦੀ ਗਰਮੀ ਪੈ ਰਹੀ ਹੈ, ਇਹਦੇ ਵਿੱਚ ਨੁਕਸਾਨਦਾਇਕ ਆ। ਇਸ ਕਰਕੇ ਇਹ ਤੋਂ ਬਚਣਾ ਚਾਹੀਦਾ ਕਿ ਬਾਹਲੇ ਜ਼ਰੂਰੀ ਕੰਮ ਹੋਵੇ ਫਿਰ ਬਾਹਰ ਆਉਣਾ ਚਾਹੀਦਾ ਵਾ। ਜੇ ਆਪਾਂ ਬਾਹਰ ਜਾਂਦੇ ਤਾਂ ਗਰਮੀ ਦਾ ਜਿਹੜਾ ਸਾਧਨ ਹੋਣਾ ਚਾਹੀਦਾ, ਕੋਲ ਪਾਣੀ ਹੋਣਾ ਚਾਹੀਦਾ ਵੀ ਜਿੱਥੋਂ ਕਿਤੋਂ ਪਾਣੀ ਮਿਲਦਾ ਉੱਥੇ ਜ਼ਰੂਰ ਪਾਣੀ ਪੀਣਾ ਚਾਹੀਦਾ ਵਾ। ਤੇ ਇਸ ਕਰਕੇ ਲੋਕਾਂ ਨੂੰ ਦੁਪਹਿਰ ਦੇ ਵਿੱਚ ਜਦੋਂ ਜ਼ਿਆਦਾ ਗਰਮੀ ਪੈਂਦੀ ਆ ਉਦੋਂ ਉਸ ਟਾਈਮ ਨਹੀਂ ਆਉਣਾ ਚਾਹੀਦਾ। ਹਾਂਜੀ।
ਬਿਲਕੁਲ, ਇਹ ਬਲਬੀਰ ਸਿੰਘ ਜੀ ਜੋ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਮੈਂ ਇੱਕ ਵਾਰ ਤਸਵੀਰਾਂ ਜਿਹੜੇ ਨੇ ਕਮਾਂਡਰ ਬਲਬੀਰ ਸਿੰਘ ਜੀ ਜੋ ਸਾਡੇ ਨਾਲ ਮੌਜੂਦ ਸੀ, ਇਹ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਈਏ ਕਿ ਇਹ ਜਿਹੜੇ ਮਟਕੇ ਲੱਗੇ ਹੋਏ ਨੇ, ਲੇਕਿਨ ਜਦੋਂ ਵੀ ਇੱਥੋਂ ਕੋਈ ਵੀ ਅਗਰ ਬੰਦਾ ਜਿਹੜਾ ਆ ਕਿ ਜੇਕਰ ਜਿਸ ਕਿਸੇ ਨੂੰ ਜਦੋਂ ਪਿਆਸ ਲੱਗੀ ਹੁੰਦੀ ਹੈ, ਇੱਥੇ ਬੰਦਾ ਰੁਕ ਕੇ ਖੁਦ ਬੰਦ ਪਾਣੀ ਪੀਂਦਾ ਹੈ ਤੇ ਜਿਹਨੂੰ ਮਟਕੇ ਦੇ ਪਾਣੀ ਦੀ ਲੋੜ ਆ ਮਟਕੇ ਦਾ ਪੀਂਦਾ, ਜੇਕਰ ਠੰਡਾ ਪਾਣੀ ਆ ਤਾਂ ਉਹ ਵੀ ਇੱਥੇ ਲੱਗਿਆ ਹੋਇਆ। ਜੇਕਰ ਹੁਣ ਤੁਸੀਂ ਵੀ ਦੋਸਤੋ ਇੱਧਰ ਚੰਡੀਗੜ੍ਹ ਰੋਡ ਤੋਂ ਜਦੋਂ ਵੀ ਅਕਸਰ ਵੀਰ ਪੈਲਸ ਤੋਂ ਜਦੋਂ ਵਾਪਸੀ ਮੁੜਦੇ ਹੋ ਤਾਂ ਤੁਹਾਡੇ ਕੱਟ ਤੇ ਤੁਹਾਨੂੰ ਪਾਣੀ ਲੱਗਿਆ ਜਿਹੜਾ ਨਜ਼ਰ ਆਏਗਾ, ਠੰਡੇ ਜਲ ਦੀ ਛਬੀਲ ਲੱਗੀ ਹੋਏਗੀ। ਸੋ ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੱਧ ਰਹੀ ਗਰਮੀ ਨੂੰ ਲੈ ਕੇ। ਲੋਕ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਰਾਹ ਦੇ ਵਿੱਚੋਂ ਹੀ ਜਿਹੜੇ ਵਾਪਸ ਮੁੜਦੇ ਨੇ ਪਾਣੀ ਠੰਡੇ ਜਲ ਦੀ ਜਿਹੜੀ ਛਬੀਲ ਦੇਖਣ ਨੂੰ। ਬਾਈ ਜੀ, क्या नाम है आपका?
संदीप।
संदीप जी, कैसे लग रहा कि लुधियाना शहर में बढ़ती गर्मी की लेकिन तापमान ਜਿਹੜਾ बहुत बढ़ चुका हुआ है, इसमें कैसे लोगों को कैसे गर्मी से राहत मिल पाएगी?
जितना हो सके पानी पिए। ये ना है कि पानी के चक्कर में हम दूर दूर से जाएं, जहाँ भी दिखे पानी पिए, क्योंकि पानी से ही क्या शरीर की एनर्जी मिलेगी हमको।
इतना ही हो।
इस एरिया में जैसे चंडीगढ़ रोड पे ये मटके का भी पानी, पहले घरों में जैसे मटके होते थे, लेकिन अब तो घरों में लोगों ने फ्रिज भी लगा दी है, लेकिन मटकों का पानी कैसे लगा आपको यहाँ?
नहीं, गर्मी में फ्रिज का पानी ना पी के अगर मटके का और सिंपल पानी पिए, वो हमारे लिए बेहतर रहेगा, क्योंकि एकदम गर्म शरीर के अंदर ठंडा पानी डालेंगे तो वो दिक्कत कर जाएगा। मटके का सूटेबल है।
धूप से कैसे बचाव होना चाहिए, लोगों को क्या मैसेज देना चाहोगे? जैसे गर्मी में 11 बजे से लेकर शाम 5-6 बजे तक जैसे तापमान जब लगातार बढ़ रहा है।
बुजुर्गों और बच्चों को घर में रहना चाहिए और जो हम जैसे बाहर घूमते हैं, उनको अपने सेफ्टी का ध्यान रखना चाहिए।
ਸੋ ਤਾਂ ਸਾਡੇ ਵੱਲੋਂ ਵੀ ਦੋਸਤੋ ਇਹੀ ਮੈਸੇਜ ਆ, ਜਿਵੇਂ ਕਿ ਲਗਾਤਾਰ ਜਿਹੜੀ ਗਰਮੀ ਵੱਧ ਰਹੀ ਆ, ਸੋ 11 ਵਜੇ ਤੋਂ ਲੈ ਕੇ ਸਮਾਂ ਜਿਹੜਾ ਸ਼ਾਮ 5-6 ਵਜੇ ਤੱਕ ਲਗਾਤਾਰ ਜਿਹੜੀ ਬਾਹਰ ਸੜਕਾਂ ਦੇ ਉੱਤੇ ਬਾਹਰ ਬੜੀ ਜ਼ਿਆਦਾ ਹੀ ਲੂ ਵਗ ਰਹੀ ਆ। ਵੱਧ ਰਹੀ ਗਰਮੀ ਨੂੰ ਲੈ ਕੇ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਆ ਤਾਂ ਹੀ ਘਰਾਂ ਤੋਂ ਬਾਹਰ ਨਿਕਲੋ। ਜਿਹੜੀ ਆ ਲਗਾਤਾਰ ਤਾਪਮਾਨ ਜਿਹੜਾ ਆ ਵੱਧ ਰਿਹਾ ਵਾ। ਸੋ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਸੋ ਬਣੇ ਰਹੋ The Chirag News ਚੈਨਲ ਦੇ ਨਾਲ, ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ।